ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਤਿੰਨ ਵੱਛੀਆਂ ਆਪਾਂ ਲੈ ਕੇ ਆਏ ਹੀਪਰ, ਛੋਟੇ ਬੱਚੇ ਹੈਗੇ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ, ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਆ, ਸਾਰੀ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਸਿੰਦੇ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ ਜੀ। ਹਾਂ ਹਾਂ ਵਧੀਆ ਜੀ।
ਨੰਬਰ ਬੋਲਿਓ।
ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਨੜਿਨਵੇਂ ਦੋ ਅੜਤਾਲੀ।
ਠੀਕ ਆ, ਤੇ ਐਡਰੈਸ ਬੋਲੋ।
ਐਡਰੈਸ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ, ਨੇੜੇ ਭਦੌੜ।
ਓਕੇ, ਨੇੜੇ ਭਦੌੜਾ।
ਹਾਂਜੀ ਹਾਂ, ਤਿੰਨ ਬੱਸਾਂ ਜੀ, ਖੀਰੀਆਂ ਚਾਰ ਚਾਰ ਥਣਾਂ ਜੀ।
ਤੇ ਅੱਜ ਆਪਾਂ ਤਿੰਨ ਵੱਛੀਆਂ ਦਿਖਾਉਣੀਆਂ, ਗਾਰੰਟੀ ਆ ਚਾਰ ਚਾਰ ਥਣਾਂ ਦੀ ਖੀਰੀਆਂ ਦੀ, ਜੇ ਕੋਈ ਆਨਲਾਈਨ ਵੀ ਮੰਗਾਉਂਦਾ ਹਨਾ।
ਗਾਰੰਟੀ ਆ ਜੀ, ਕੋਈ ਜੋ ਮਰਜ਼ੀ ਆ ਕੇ ਚੈੱਕ ਕਰ ਲੈ, ਜਿਵੇਂ ਮਰਜ਼ੀ ਕਰ ਲੈ ਜੀ। ਗਾਰੰਟੀ ਆਪਣੀ ਦੰਦਾਂ ਦਾ ਖੀਰੀਆਂ, ਥਣ ਚਾਰ ਚਾਰ, ਤੋਰੇ ਤਾਰੇ ਦੀਆਂ ਇੱਕ ਨੰਬਰ ਦੀਆਂ।
ਓਕੇ, ਤੇ ਬਰੀਡ ਪੂਰੀ ਵਧੀਆ।
ਹਾਂ, ਟੀਕਿਆਂ ਦਾ ਕੋਈ ਪਤਾ ਨਹੀਂ ਜੀ ਆਪਾਂ ਨੂੰ, ਪਰ ਮਾਵਾਂ ਦਾ ਦੁੱਧ ਪੱਚੀ ਪੱਚੀ ਕਿਲੋ ਵਾਲੀਆਂ ਜੀ।
ਤੇ ਮਾਵਾਂ ਦੇ ਕੀ ਰਿਕਾਰਡ ਸੀ ਇਹਨਾਂ ਦੇ? ਇੱਕ ਥੋੜੀ ਛੋਟੀ ਹੈਗੀ ਹਨਾ।
ਹਾਂ, ਇਹ ਬਸ ਮੰਨ ਕੇ ਚਲੋ ਨੌ ਕੁ ਮਹੀਨਿਆਂ ਦੀ ਆ, ਆਹ ਗਿਆਰਾਂ ਗਿਆਰਾਂ ਮਹੀਨਿਆਂ ਦੀਆਂ ਜੀ।
ਓਕੇ ਓਕੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਤੇਰੀ ਵੱਛੀ ਦੇਖੀ ਜਾਂਦੇ ਆ, ਕੀ ਡਿਟੇਲ ਆ ਵੀਰੇ ਸਿੰਦੇ ਦੀ?
ਇਹਦੀ ਡਿਟੇਲ ਜੀ ਇਹ ਗਿਆਰਾਂ ਕੁ ਮਹੀਨੇ, ਨੌ ਕੁ ਮਹੀਨਿਆਂ ਦੀ ਹੈ ਜੀ ਇਹ।
ਨੌ ਕੁ ਮਹੀਨਿਆਂ ਦੀ ਆ।
ਹਾਂ, ਖੀਰੀ ਹੈਗੀ ਆ, ਥਣ ਚਾਰ ਆ ਜੀ ਇਹਦੇ।
ਹਾਂ, ਤੇ ਰੇਟ ਇਹਨਾਂ ਦਾ ਕੀ ਆਊਗਾ?
ਰੇਟ ਸਾਰੀਆਂ ਇਕੱਠੀਆਂ ਦਾ ਛਪੰਜਾ ਹਜ਼ਾਰ ਰੁਪਈਆ ਜੀ।
ਤੇ ਜੇ ਕੱਲੀ ਕੱਲੀ ਕੋਈ ਲੈਣਾ ਜੀ?
ਕੱਲੀ ਕੱਲੀ ਆਪਾਂ ਫੋਨ ਤੇ ਅੱਡ ਕਰ ਲਾਂਗੇ ਜੇ ਜੇ ਇਕੱਠੀਆਂ ਲੈ ਲਓ ਆਪਾਂ ਬਸ ਜਾਇਜ਼ ਮੁੱਲ ਨਹੀਂ ਦੇ ਦਾਂਗੇ।
ਠੀਕ ਆ, ਲੈ ਦੀ ਝੋਲੀ ਦਿਖਾ ਦਈਏ। ਆ ਦੇਖੋ ਵੀਰੋ, ਝੋਲੀ ਚਾਰੇ ਥਣ ਤੇ ਚੰਗਾ ਰਿਕਾਰਡ ਆ।
ਝੋਲੀ ਦਿਖਾ ਦਿਓ ਜੀ, ਜਮਾ ਚਾਰ ਥਣ।
ਆ ਫੇਸ ਦੇਖੋ, ਕਰੋ ਚੈੱਕ, ਬੋਦੀ ਬਾਦੀ ਪੂਰੇ, ਕੰਨ ਦੇਖੋ ਪੂਰਾ ਵਧੀਆ, ਤੇ ਕੱਦ ਕਾਠ ਵੀ ਉਮਰ ਦੇ।
ਹਾਂ, ਬਾਕੀ ਫੇਸ ਫੂਸ ਦੇਖ ਲਓ। ਹਾਂ, ਜੇ ਕਿਸੇ ਨੇ ਸਾਂਭਣੀਆਂ ਚੱਜ ਨਾਲ ਜੀ, ਪੰਜ ਪੰਜ ਛੇ ਛੇ ਮਹੀਨਿਆਂ ਨੂੰ ਪਹਿਲੇ ਦੂਜੇ ਮਹੀਨੇ ਚ ਟੀਕੇ ਲੈ ਲੈਣਗੀਆਂ।
ਓਕੇ ਓਕੇ, ਖੋਲ ਲੈਣ, ਤੋੜ ਕੇ ਦਿਖਾ ਦਈਏ।
ਹੋਰ
ਚੰਗੇ ਬੱਚੇ ਆ, ਕੋਈ ਆਮ ਜੇ ਬੱਚੇ ਨਹੀਂ ਵੀ ਰੂੜੀਆਂ ਤੋਂ ਫੜੇ ਵੇ ਆ, ਉਹੋ ਜਿਹੇ ਨਹੀਂ ਹੈਗੇ ਚੰਗੇ।
ਹਾਂ, ਬਾਕੀ ਬਾਕੀ ਆਪਾਂ ਤਾਂ ਜੀ ਗੱਪ ਜੇ ਨਹੀਂ ਵੱਜਦੇ ਵੀ ਐਵੇਂ ਸੀਮਨ ਆਹ ਗਾ ਫਲਾਨਾ, ਹੁਣ ਬੱਸਾਂ ਆਪ ਹੀ ਦੱਸ ਦਿੰਦੇ।
ਠੀਕ ਆ ਵੀਰੇ, ਨਹੀਂ ਠੀਕ ਆ ਵੀਰੇ, ਜੇ ਕੋਈ ਹੋਵੇ ਤਾਂ ਉਹ ਦੱਸ ਦੇਣਾ, ਜੇ ਨਹੀਂ ਤਾਂ ਨਹੀਂ ਹਨਾ।
ਹਾਂ ਹਾਂ,
ਓਕੇ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਹਨਾ ਬਾਈ ਸਿੰਦੇ।
ਬਹੁਤ ਚੰਗੀ ਜਾਨ ਚ ਜੀ, ਉਹ ਵੀ ਬੱਸੀ ਵੇਖ
ਓਕੇ, ਆ ਲਿਆਓ ਮੋੜ ਲਿਓ। ਆ ਦੇਖੋ ਤੁਸੀਂ ਫੇਸ ਦੇਖੋ ਕਿੰਨਾ ਪਿਆਰਾ ਵੱਛੀ ਦਾ, ਕੁਆਲਿਟੀ ਪੂਰੀ ਵਧੀਆ।
ਬਹੁਤ ਚੰਗੀ ਹੈ ਜੀ।
ਤੇ ਐਚ ਐਫ ਜੀ ਆ ਗਈਆਂ ਹਨਾ।
ਹਾਂ ਹਾਂ, ਨੱਕ ਗੁਲਾਬੀ ਹੈ ਜੀ, ਪੂਰੀ ਦਾ ਥਣ ਥੁਣ ਸਾਰੇ ਗੁਲਾਬੀ ਹੈ, ਥਣ ਚਾਰ
ਹਾਂ, ਨੋਜ਼ ਪੂਰੀ ਗੁਲਾਬੀ ਆ, ਥਣ ਚਾਰ ਹੀ ਆ। ਤੇ ਹੁਣ ਆਪਾਂ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ ਹਨਾ।
ਦੋ ਵਾਲੀ ਦਿਖਾਉਣੇ ਬੰਨ ਦੇ ਨੰਬਰ ਵਾਲੀ।
ਹਾਂਜੀ, ਆ ਦੋ ਨੰਬਰ ਵਾਲੀ ਆ ਗਈ ਹਨਾ, ਇਹਦੇ ਵੀ ਚਾਰ ਹੀ ਥਣ ਦਿਖਾ ਦਈਏ।
ਹਾਂਜੀ, ਚਾਰ ਹੀ ਥਣ ਜੀ, ਦਿਖਾ ਦਿਓ ਸਮਾਰ ਕੇ।
ਆ ਦੇਖੋ,
ਪੂਰੀ ਚੰਗੀ ਝੋਲੀ ਹੈ ਜੀ।
ਆ ਦੇਖੋ ਝੋਲੀ ਪੂਰਾ ਝੋਲ ਆ ਤੇ ਚੰਗੇ ਥਣ।
ਮੂਹਰੋਂ ਥਾਂ ਮੂਹਰੋਂ ਫੇਸ ਫੂਸ ਦਿਖਾ ਦਿਓ ਜੀ।
ਫੇਸ ਦੇਖੋ ਜੀ, ਕੰਨ ਕੁੰਨ ਦੇਖੋ, ਫੇਸ ਪੂਰਾ ਚੰਗਾ ਤੇ ਬੋਦੀ ਬਾਦੀ ਮੱਥੇ ਤੇ ਪੂਰੀ ਆ, ਜਿਵੇਂ ਕੁਆਲਿਟੀ ਪੂਰੀ ਆ।
ਹਾਂ ਹਾਂਜੀ ਹਾਂ, ਚਾਰੂ ਚੂਰੂ ਬਹੁਤ ਆ।
ਤੇ ਤੋਰ ਲਾ ਵੀਰੇ, ਇਹਨੂੰ ਵੀ ਤੋਰ ਕੇ ਦਿਖਾ ਦਈਏ।
ਤੋਰ
ਤੇ ਰੇਟ ਵੀ ਬਾਈ ਨੇ ਜਮਾ ਜਾਇਜ਼ ਕੀਤਾ ਤੇ ਮਾਨ
ਜਮਾ ਜਾਇਜ਼ ਹੀ ਹੈ ਜੀ ਤਿੰਨਾਂ ਦਾ। ਹੁਣ ਜੇ ਆਪਾਂ ਮੰਨ ਗਏ ਇਹ ਤੋਂ ਬਾਅਦ ਤਾਂ ਇਹ ਖਾਗੀਆਂ ਹੋਣਗੀਆਂ ਹੁਣ ਤਾਂ।
ਤਿੰਨਾਂ ਦਾ ਫਿਰ ਮਾਨ ਤਾਨ ਤਾਂ ਹੋਰ ਹੋ ਜੂ ਨਾ।
ਹਾਂ ਹਾਂ, ਮਾਨ ਤਾਨ ਪੂਰਾ ਵਧੀਆ ਕਰ ਦਾਂਗੇ ਜੀ।
ਓਕੇ, ਆ ਦੇਖੋ ਜੀ, ਕੁਆਲਿਟੀ ਪੂਰੀ ਵਧੀਆ, ਝੋਲੀ ਝਾਲੀ ਦੇਖ ਲਓ ਥੱਲੇ ਤੋਂ। ਤੋਰ ਲਾ, ਲੰਮੀ ਤੋਰ ਲਾ, ਦਿਖਾ ਦਈਏ ਸਮਾਰ ਕੇ।
ਆਹ ਦੇਖੋ ਜੀ। ਓਕੇ ਵੀਰੇ, ਮੋੜ ਲਿਆ।
ਫੇਸ ਫੂਸ ਦਿਖਾ ਦਿਓ ਜੀ ਇੱਧਰ ਖੜਮੀ ਖੁੜਮੀ ਬੱਸੀ ਦੀ।
ਠੀਕ ਆ, ਵੇਖੋ ਫੇਸ ਦੇਖੋ, ਕਰੋ ਚੈੱਕ, ਇੱਕ ਨੰਬਰ।
ਅਰੇ
ਤੇ ਮੱਥੇ ਤੇ ਟੋਆ ਵਗੈਰਾ ਵੀ ਵਧੀਆ ਹੈਗਾ, ਕੰਨ ਕੁੰਨ ਪੂਰਾ ਚੰਗਾ।
ਹਾਂ, ਉਹ ਵੀ ਚਮਕ ਵਾਲੀਆਂ ਜੀ, ਬਰੀਕ ਬੱਛੀਆਂ ਆਏ ਨੀ ਕੋਈ ਮੋਟੀਆਂ ਆਈਆਂ।
ਨਹੀਂ ਚਮਕ ਉਹ ਤਾਂ ਵੀਰਾਂ ਨੇ ਆਪ ਹੀ ਦੇਖ ਲੈਣੀ ਆ, ਚਮਕ ਹੈਗੀ ਆ। ਦੱਸ ਦਿੰਦਾ ਜੇ ਮੈਂ ਘਾਟ ਹੁੰਦੀ, ਕੋਈ ਇਹੋ ਜਿਹੀ ਗੱਲ ਨਹੀਂ। ਚੰਗੀਆਂ ਬੱਚੀਆਂ ਤੇ ਕਈ ਦਿਨ ਹੋ ਗਏ ਸੀ ਮੈਨੂੰ ਫੋਨ ਆਈ ਜਾਂਦੇ ਨੂੰ ਵੀ ਬੱਚੀਆਂ ਕਵਰ ਕਰਕੇ ਦਿਓ।
ਹਾਂ ਹਾਂ,
ਆਹ ਤੁਹਾਡਾ ਲਾਂਭਾ ਵੀਰੇ ਲਾਤਾ ਤੇ ਤੁਹਾਨੂੰ ਅੱਜ ਬੱਚੀਆਂ ਤੇ ਇੱਕ ਅੱਜ ਕੱਟੀਆਂ ਦੀ ਵੀਡੀਓ ਵੀ ਤੁਹਾਨੂੰ ਕਵਰ ਕਰਕੇ ਦੇਣੀ ਆ ਤੁਹਾਨੂੰ।
ਆਹ ਦੇਖੋ ਜੀ ਪਿੰਡਾ ਐ ਜਮਾ ਪਤਲਾ ਗੱਲ, ਦੇਖ ਲਓ ਲੈ ਜਮਾ ਪਤਲੇ ਪਿੰਡੇ ਆ।
ਦੇਖੋ ਜੀ, ਤੇ ਆਹ ਬੱਚੀਆਂ ਜਿਹੜੀਆਂ ਦੋਨੇ ਬੱਚੀਆਂ ਆਈਆਂ ਸਿੰਦੇ ਵੀਰੇ, ਇਹ ਕਿੰਨੇ ਚਿਰ ਨੂੰ ਟੀਕਾ ਲੈਣ ਵਾਲੀਆਂ ਹੋ ਜਾਣਗੀਆਂ?
ਹਾਂਜੀ, ਬਸ ਇਹ ਤਾਂ ਤਿੰਨ ਤਿੰਨ ਮਹੀਨਿਆਂ ਨੂੰ ਜੀ, ਜੇ ਪੂਰੀ ਵਧੀਆ ਹੁਣ ਫੀਡ ਫੂਡ ਚਾਰੀ ਜਾਵੇ, ਤਿੰਨ ਮਹੀਨਿਆਂ ਨੂੰ ਟੀਕਾ ਆਰਾਮ ਦਾ ਨਾਲ ਲੈਣਾ।
ਓਕੇ, ਤੇ ਜੇ ਕਿਸੇ ਨੇ ਸਾਂਭੀ ਨਾ ਉਹ ਗੱਲ ਵੱਖਰੀ ਆ ਫਿਰ।
ਹਾਂ, ਉਹ ਗੱਲ ਵੱਖਰੀ ਹੈ।
ਇੱਕ ਮਿੰਟ, ਇਹਦੀ ਵੀ ਝੋਲੀ ਦਿਖਾ ਦਈਏ।
ਝੋਲੀ ਦਿਖਾ ਦਿਓ ਜੀ,
ਆਹ ਦੇਖੋ, ਝੋਲੀਆਂ ਪੂਰੀਆਂ ਵਧੀਆ ਤੇ ਫੋਟ ਨਹੀਂ ਛਾਂਗ ਨਹੀਂ, ਖੋਲ ਲਓ ਉਹਨੂੰ ਵੀ ਤੋੜ ਕੇ ਦਿਖਾ ਦਿਓ।
ਚਾਰ ਹੀ ਥਣ ਜਮਾ ਪੂਰਾ ਫੁੱਲ ਗੈਪ ਤੇ ਆ ਜੀ, ਚਾਰੇ ਚਾਰੇ ਥਾਂ,
ਫੇਸ ਦੇਖੋ ਕਿੰਨਾ ਪਿਆਰਾ ਤੇ ਵਜਨ ਵੁਜਨ ਪੂਰਾ, ਲੈਗ ਸਕੋਰ ਪੂਰਾ ਵਧੀਆ।
ਵਜਨ ਪੂਰਾ ਫੁੱਲ। ਬਾਕੀ ਐ ਪੱਧਰ ਆ ਤਾਂ ਤੋਂ ਜੀ, ਐ ਵਿੰਗਾਂ ਟੇਢੀਆਂ ਜੀ।
ਹਾਂ ਹਾਂ, ਟੂਈ ਸਟਰੇਟ ਆ ਜਮਾ, ਟੂਈ 'ਚ ਕੋਈ ਨੁਕਸ ਨਹੀਂ।
ਹਾਂ ਹਾਂ,
ਆਹ ਦੇਖੋ, ਤੇ ਪੱਧਰ ਰੀੜ ਦੀ ਹੱਡੀ ਦੀਆਂ ਆਈਆਂ ਜਮਾ, ਤੇ ਲੇਵੇ ਲੂਵੇ ਪੂਰੇ ਕੱਢਣੀਆਂ ਜਿੱਦੇ ਤਿਆਰ ਹੋ ਗਈਆਂ। ਤੇ ਐਸਟੀਮੇਟ ਸਿੰਦੇ ਕਿੰਨੇ ਕੁ ਦੁੱਧ ਵਾਲੀਆਂ ਤਿਆਰ ਹੋਣਗੀਆਂ ਜਦੋਂ ਹੋ ਗਈਆਂ?
ਦੁੱਧ ਜੀ ਆਪਾਂ ਬਾਹਲਾ ਤਾਂ ਕਹਿੰਦੇ ਨਹੀਂ, ਵੀਹ ਤੋਂ ਬਾਹਰ ਚੱਲਣਗੇ ਇਹ ਪਹਿਲਣਾ।
ਵੀਹ ਤੋਂ ਬਾਹਰ ਚੱਲਣਗੀਆਂ। ਠੀਕ ਆ, ਠੀਕ ਆ, ਓਕੇ, ਠੀਕ ਆ।
ਹਾਂ, ਆਹ ਮੁੱਲ ਵੀ ਫਿਰ ਜਾਇਜ਼ ਹੀ ਕਰਿਆ ਜੀ,
ਤੇ ਮਾਨਤਾਨ ਦਾ ਸਿੰਦੇ ਹੋ ਜੂ ਇਹ ਚੋਂ?
ਮਾਨ ਤਾਨ ਪੂਰਾ ਵਧੀਆ ਕਰ ਦਾਂਗੇ।
ਠੀਕ ਆ, ਓਕੇ। ਆ ਦੇਖੋ ਜੀ, ਤਿੰਨ ਬੱਚੀਆਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ, ਪੂਰੀਆਂ ਚੰਗੀਆਂ ਹੀਪਰ ਬੱਚੀਆਂ। ਤੇ ਰੇਟ ਦੁਬਾਰਾ ਫੇਰ ਦੱਸ ਦੀ ਵੀਰੇ।
ਰੇਟ ਛਪੰਜਾ ਹਜ਼ਾਰ ਰੁਪਈਆ ਜੀ, ਮਾਨ ਤਾਨ ਪੂਰਾ।
ਤੇ ਮਾਨਤਾਨ ਤਾਂ ਹੋ ਜੂ ਨਾ? ਫੈਕਸ ਫੈਕਸ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਪੂਰਾ ਮਾਨ ਤਾਨ ਕਰ ਦਾਂਗੇ ਜੀ।
ਓਕੇ, ਤੇ ਨੰਬਰ ਫੇਰ
ਬਾਕੀ ਜੇ ਕੱਲੀ ਕੱਲੀ ਲੈਣੀ ਹੋਈ ਉਹੋ ਜਿਹਾ ਕਰ ਲੂ, ਤੇ ਨਹੀਂ ਤਿੰਨਾਂ ਦਾ ਇੰਨਾ ਮੁੱਲ ਆ ਜੀ।
ਫੋਨ ਤੇ। ਠੀਕ ਆ, ਫੋਨ ਤੇ ਹੋ ਜੂਗਾ।
ਹਾਂ ਹਾਂ,
ਤੇ ਨੰਬਰ ਫੇਰ ਬੋਲ ਦਿਓ ਬਾਈ।
ਪਚਾਨਵੇਂ ਜ਼ੀਰੋ ਸਤਾਰਾਂ ਜੀ, ਨੜਿਨਵੇਂ ਦੋ ਅੜਤਾਲੀ, ਪਿੰਡ ਛੰਨਾ ਜੀ।
ਪਿੰਡ ਛੰਨਾ ਗੁਲਾਬ ਸਿੰਘ। ਓਕੇ, ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।